ਯੂਪੀ ਦੇ CM ਯੋਗੀ ਦਾ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਨੂੰ ਲੈ ਕੇ ਵੱਡਾ ਬਿਆਨ ਆਇਆ। ਪੰਜਾਬ ਦੇ ਵਿੱਚ ਵੱਧ ਰਹੇ ਧਰਮ ਪਰਿਵਰਤਨ ਦੇ ਮਾਮਲੇ, ਯੋਗੀ ਆਦਿੱਤਿਆਨਾਥ ਨੇ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਧਰਮ ਪਰਿਵਰਤਨ ਨੂੰ ਰੋਕਣਾ ਬਹੁਤ ਜ਼ਰੂਰੀ ਹੈ, ਇਸ ਦਾ ਕਾਰਨ ਵੀ ਖੁਦ ਹੀ ਪਤਾ ਕਰਨਾ ਹੋਵੇਗਾ। ਤਾਂ CM ਯੋਗੀ ਦੇ ਬਿਆਨ ਤੇ SGPC ਦੇ ਵੱਲੋਂ ਸਲਾਹ ਦਿੱਤੀ ਗਈ ਹੈ, ਧਰਮ ਪਰਿਵਰਤਨ ਨੂੰ ਸਰਕਾਰੀ ਅੰਕੜਿਆਂ ਦੇ ਵਿੱਚ ਦਰਜ ਕੀਤਾ ਜਾਵੇ। ਧਰਮ ਪਰਿਵਰਤਨ ਨੂੰ ਲੈ ਕੇ ਸਿੱਖ ਵੀ ਬਹੁਤ ਫਿਕਰਮੰਦ ਨੇ। ਲੋਕਾਂ ਦਾ ਆਰਥਿਕ ਸ਼ੋਸ਼ਣ ਕਰਕੇ ਧਰਮ ਪਰਿਵਰਤਨ ਹੋ ਰਿਹਾ, ਜੋ ਸ਼੍ਰੋਮਣੀ ਕਮੇਟੀ ਦਾ ਬਿਆਨ ਆਇਆ। ਦਰਅਸਲ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਵਿਸਾਖੀ ਦੇ ਮੌਕੇ ਤੇ ਲਖਨਊ ਦੇ ਨਾਕਾ ਹਿੰਡੋਲਾ ਗੁਰਦੁਆਰੇ ਦੇ ਵਿੱਚ ਮੱਥਾ ਟੇਕਣ ਦੇ ਲਈ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਨੇ ਲੋਕਾਂ ਨੂੰ ਵਿਸਾਖੀ ਦੀ ਵਧਾਈ ਦਿੱਤੀ।
क्षेत्र में भी और पंजाब में भी धर्मांतरण की घटनाएं बढ़ी। क्या ये हमारे लिए चिंता का विषय नहीं है? गुरु गोविंद सिंह जी महाराज ने तो पंच प्यारों में किनको बनाया था? कोई भेद नहीं। हर गुरुद्वारे में सेवा आज भी चलती है, सैकड़ों वर्षों की विरासत है, लेकिन तब भी ये घटनाएं क्यों? और इस पर मिलकर के कार्य किए जाने की आवश्यकता है। दोनों प्रकार से रोकना भी है, लेकिन साथ साथ इसका कारण क्या है, उस कारण का निवारण भी स्वयं निकालना है।
ਸੋ ਅੱਜ ਜਿਹੜੀ ਗੱਲ ਇਹ ਕਰ ਰਹੇ ਨੇ ਜੋਗੀ ਜੀ, ਬਿਲਕੁਲ ਠੀਕ ਆ, ਅਸੀਂ ਤੁਹਾਡੀ ਫਿਕਰਮੰਦੀ ਦਾ ਸਤਿਕਾਰ ਕਰਦੇ ਹਾਂ, ਪਰ ਇਹਦੇ ਵਿੱਚ ਸਰਕਾਰਾਂ ਦਾ ਵੀ ਵੱਡਾ ਰੋਲ ਆ ਜਾਂ ਉਹਨਾਂ ਦੀ ਗੈਰ ਜ਼ਿੰਮੇਵਾਰਾਨੀ ਗੱਲ ਹੈ, ਜ਼ਰੂਰ ਸਾਨੂੰ ਸੋਚਣੀ ਪਏਗੀ। ਜਿਹੜਾ ਧਰਮ ਪਰਿਵਰਤਨ ਹੈ, ਸਰਕਾਰੀ ਅੰਕੜਿਆਂ ਵਿੱਚ ਉਸ ਨੂੰ ਦਰਜ ਕਿਉਂ ਨਹੀਂ ਕੀਤਾ ਜਾਂਦਾ? ਆਰਥਿਕ ਤੌਰ ਤੇ ਸ਼ੋਸ਼ਣ ਕੀਤਾ ਜਾਂਦਾ, ਲੋਕਾਂ ਨੂੰ ਵਰਗਲਾਇਆ ਜਾਂਦਾ, ਇਹਨਾਂ ਦੇ ਠੱਲ ਕਿਉਂ ਨਹੀਂ ਪਾਈ ਜਾਂਦੀ? ਕਈ ਤਰ੍ਹਾਂ ਦੇ ਜਿਹੜੀਆਂ ਸੰਸਥਾਵਾਂ ਨੇ, ਪੈਂਟੇਕੋਸਟਲ ਜਿਹੜਾ ਚਰਚ ਹੈ, ਉਹਦੀ ਫੰਡਿੰਗ ਦਾ ਮਸਲਾ ਵਾ। ਤੇ ਸੋ ਜਿਹੜੀ ਫਿਕਰਮੰਦੀ ਜੋਗੀ ਜੀ ਤੁਸੀਂ ਕੀਤੀ ਆ, ਉਹਦਾ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਿੱਖ ਇਸ ਗੱਲ ਲਈ ਬਹੁਤ ਫਿਕਰਮੰਦ ਨੇ। ਤੁਹਾਡੀ ਇਹ ਫਿਕਰਮੰਦੀ ਦਾ ਸਤਿਕਾਰ ਕਰਦੇ ਆ।